ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ ਸਵੇਰ ਸਵੇਰ ਦੀ। ਤੇ ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਵਧੀਆ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ। ਤੇ ਆਪਣੇ ਜੀ ਕੱਲ ਦਾ ਲੱਗਿਆ ਹੋਇਆ ਮਿਸਤਰੀ, ਜਿਵੇਂ ਕਿ ਤੁਹਾਨੂੰ ਪਤਾ ਹੀ ਸੀਗਾ, ਤੁਸੀਂ ਇੰਸਟਾਗ੍ਰਾਮ ਤੇ ਸਾਡੀ ਰੀਲ ਦੇਖੀ ਹੋਣੀ ਆ, ਆਪਾਂ ਟਾਇਲ ਵਗੈਰਾ ਲਵਾ ਰਹੇ ਆ ਘਰੇ ਤੇ ਸਾਡੇ ਪੈ ਰਿਹਾ ਪੂਰਾ ਖਲਿਆਰਾ ਘਰ ਦੇ ਵਿੱਚ। ਖਲਿਆਰਾ ਤਾਂ ਤੁਹਾਨੂੰ ਅਸੀਂ ਦਿਖਾਣਾ ਨਹੀਂ ਕਿਉਂਕਿ ਸਾਡਾ ਸਾਰਾ ਸਮਾਨ ਘਰ ਦਾ ਬਾਹਰ ਕੱਢਿਆ ਹੋਇਆਗਾ, ਬਾਹਰ ਪਿਆ। ਤੇ ਸੋ ਅੱਜ ਤੁਹਾਨੂੰ ਦਿਖਾਉਂਦੇ ਆ ਅਸੀਂ। ਆਹ ਦੇਖੋ ਮੇਰੀਆਂ ਅਲਮਾਰੀਆਂ ਅਲਮੂਰੀਆਂ ਐ ਪਈਆਂ, ਬਾਕੀ ਮੇਰਾ ਸਾਰਾ ਬਾਹਰ ਪਿਆ ਸਮਾਨ। ਮੈਂ ਕੈਮਰਾਮੈਨ ਨੂੰ ਵੀ ਦਿਖਾਈ ਨਹੀਂ, ਬਹੁਤ ਬੁਰਾ ਹਾਲ ਆ। ਠੀਕ ਹੈ ਜੀ। ਤੇ ਅਸੀਂ ਕਬਾੜੀਏ ਬਣੇ ਬੈਠੇ ਆ। ਸੋ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ। ਠੀਕ ਆ, ਇੱਧਰ ਦੇਖੋ ਮੰਜਾ ਤੇ ਮੰਜੇ ਚੜੇ ਪਏ ਆ, ਬੈੱਡਾਂ ਤੇ ਬੈੱਡ ਚੜੇ ਪਏ ਆ, ਅਲਮਾਰੀਆਂ ਕਿਧਰੇ ਕੁਛ ਕਿਧਰੇ ਕੁਛ। ਇੱਧਰ ਦੇਖੋ ਇਹ ਸਾਰਾ ਬਹੁਤ ਜ਼ਿਆਦਾ ਉਹ ਹੋਇਆ ਪਿਆ ਜੀ। ਤੇ ਆਹ ਦੇਖੋ ਸਾਡੇ ਆਹ ਮੇਰੀ ਵੀਡੀਓ ਵਾਲਾ, ਇੰਸਟਾਗ੍ਰਾਮ ਵੀਡੀਓ ਵਾਲਾ ਵੀ ਮੇਰਾ ਅੱਜ ਵਿਚਾਰਾ ਇੱਥੇ ਪਿਆ ਗਾ। ਤੇ ਆਹ ਸਾਡੀਆਂ ਬਾਥਰੂਮ ਦੀਆਂ ਤੇ ਰਸੋਈ ਦੀਆਂ ਟਾਈਲਾਂ ਨੇ ਵੀ ਦੇਖ ਸਕਦੇ ਹੋ ਤੁਸੀਂ। ਬਹੁਤ ਉਮੀਦ ਹੈ ਕਿਉਂਕਿ ਸਾਰਾ ਸਮਾਨ ਆ ਜਿਹੜਾ ਸਾਡਾ, ਸਾਰਾ ਸਾਡਾ ਵਿਹੜੇ 'ਚ ਪਿਆ ਗਾ। ਜਿੰਨੇ ਵੀ ਕਮਰਿਆਂ ਦਾ, ਬਰਾਂਡੇ ਦਾ ਸਮਾਨ ਆ, ਇਹ ਆਪਣਾ ਜਿੱਥੇ ਆਪਣਾ ਬੈੱਡ ਬੈੱਡਰੂਮ ਲੱਗਿਆ ਹੁੰਦਾ, ਦੇਖਿਆ ਹੀ ਹੈ ਤੁਸੀਂ। ਤੇ ਅੱਜ ਮਿਸਤਰੀ ਹਜੇ ਆਏ ਨਹੀਂ ਹੈਗੇ, ਅੱਠ ਵੱਜ ਕੇ ਪੰਦਰਾਂ ਮਿੰਟ ਹੋ ਗਏ ਆ। ਤੇ ਆਹ ਅੱਜ ਉਹਨਾਂ ਨੇ ਆਹ ਕੰਪਲੀਟ ਕਰਨਾ ਸਾਰਾ ਆ ਸਾਈਡਾਂ ਵਾਲਾ। ਤੇ ਮੈਂ ਕੈਮਰਾਮੈਨ ਨੂੰ ਕਹੂੰਗੀ ਵੀ ਚਲੋ ਦੂਜੇ ਕਮਰੇ 'ਚ ਦਿਖਾਉਂਦੇ ਆ। ਆਹ ਸਾਡੀਆਂ ਫੋਟੋ ਟੰਗੀਆਂ ਪਈਆਂ ਦੇਖ ਸਕਦੇ ਹੋ, ਇਹ ਅਸੀਂ ਲਾਈਆਂ ਨਹੀਂ। ਤੇ ਕੋਈ ਹਾਲ ਨਹੀਂ ਫਰੈਂਡ, ਬਹੁਤ ਗਰਮੀ ਆ, ਗਰਮੀ ਵਿੱਚ ਸਾਨੂੰ ਬਾਹਰ ਸਾਰਾ ਦਿਹਾੜੀ ਬਾਹਰ ਬਹਿਣਾ ਪੈਂਦਾ। ਬਾਕੀ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਓ, ਠੀਕ ਹੈ। ਤੇ ਆਹ ਦੇਖੋ ਫਰਸ਼, ਇਹ ਇਹ ਫਰੈਂਡ ਤੁਹਾਡਾ ਪਿਆਰ ਆ, ਤੁਹਾਡਾ ਸਾਥ ਹੈ। ਜਿੰਨੇ ਵੀ ਮੇਰੇ YouTube ਮੇਰੀ ਫੈਮਿਲੀ ਆ, ਮੇਰਾ ਪਰਿਵਾਰ, ਠੀਕ ਹੈ, ਤੁਸੀਂ ਮੈਨੂੰ ਫੋਲੋ ਕੀਤਾ, ਸਬਸਕ੍ਰਾਈਬ ਕੀਤਾ, ਤੁਹਾਡਾ ਬਹੁਤ ਦਿਲੋਂ ਦਿਲੋਂ ਧੰਨਵਾਦ ਆ ਤੁਹਾਡਾ ਕਿ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ। ਤੁਸੀਂ ਮੈਨੂੰ ਜਮਾ, ਮੈਂ ਨੀਚੇ ਬੈਠੀ ਹੋਈ ਸੀ ਜੀ, ਤੁਸੀਂ ਮੈਨੂੰ ਬੈਠੀ ਹੋਈ ਨੂੰ ਸਹਾਰਾ ਦਿੱਤਾ, ਤੁਸੀਂ ਮੈਨੂੰ ਆਪਦਾ ਹੱਥ ਦਿੱਤਾ ਤੇ ਮੈਂ ਤੁਹਾਡਾ ਹੱਥ ਫੜ ਕੇ ਖੜੀ ਹੋਈ ਹਾਂ। ਤੇ ਬਾਕੀ ਸਾਰੇ ਮੈਨੂੰ ਕੰਗ੍ਰੈਚੁਲੇਸ਼ਨ ਜ਼ਰੂਰ ਕਹਿ ਦਿਆ ਕਰੋ ਜੀ, ਠੀਕ ਹੈ। ਤੇ ਕਿਉਂਕਿ ਜਦੋਂ ਨਵੀਂ ਨਵੀਂ ਚੀਜ਼ ਬਣਦੀ ਆ ਹਨਾ, ਉਹਦੀਆਂ ਆਪਾਂ ਮੁਬਾਰਕਾਂ ਦਿੰਦੇ ਆ ਜੀ, ਵਧਾਈਆਂ ਦਿੰਦੇ ਆ। ਤੇ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਆਪਾਂ ਕਾਂਗਰੇ ਕੰਗ੍ਰੈਚੁਲੇਸ਼ਨ ਕੰਗ੍ਰੇਸ਼ਨ ਕੀ ਕਹਿੰਦੇ ਹੁੰਦੇ ਆ, ਕੰਗ੍ਰੈਚੁਲੇਸ਼ਨ। ਚਲੋ ਠੀਕ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਜਦੋਂ ਸਾਡਾ ਘਰ ਆਏ ਇੱਕਦਮ ਪੂਰਾ ਚਕਾਚਕ ਸਫਾਈਆਂ ਹੋਊਗੀਆਂ ਤੇ ਅਸੀਂ ਸਮਾਨ ਜਿਵੇਂ ਸਾਡਾ ਪਹਿਲਾਂ ਸੀਗਾ, ਉਵੇਂ ਹੀ ਅਸੀਂ ਸਮਾਨ ਜਦੋਂ ਜਚਾਤਾ ਤੇ ਤੁਹਾਡੇ ਨਾਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਇਹਦੇ ਵਿੱਚ ਤੁਹਾਡਾ ਬਹੁਤ ਸਹਯੋਗ ਆ, ਤੁਸੀਂ ਮੈਨੂੰ ਸਬਸਕ੍ਰਾਈਬ ਕੀਤਾ ਹਨਾ, ਮੇਰੇ ਚੈਨਲ ਨੂੰ ਮੈਨੂੰ ਇੰਨਾ ਪਿਆਰ ਦਿੱਤਾ ਤੁਸੀਂ, ਤੇ ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ ਆ ਜੀ, ਜਿੰਨੀ ਮੇਰੀ YouTube family ਆ ਮੇਰੇ ਨਾਲ ਜੁੜੀ ਆ। ਤੇ ਹੁਣ ਬਸ ਜਲਦੀ ਤੋਂ ਜਲਦੀ ਆਪਣਾ ਇੱਕ ਲੱਖ ਕੰਪਲੀਟ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰ ਦਿਓ ਜੀ। ਤੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਤੇ ਜਰੂਰ ਦੱਸਿਓ, ਠੀਕ ਹੈ। ਤੇ ਜਿ- ਜਿੱਦਾਂ ਦਾ ਸਾਡੇ ਸਾਡੀ ਤੁਸੀਂ ਬਾਹ ਫੜੀ ਆ ਹਨਾ, ਤੇ ਪ੍ਰਮਾਤਮਾ ਕੁੱਲ ਦਾ ਭਲਾ ਕਰੇ ਤੇ ਸਾਰਿਆਂ ਨੂੰ ਖੁਸ਼ ਰੱਖੇ ਬਾਬਾ ਜੀ।